ਇੱਕ ਵੀਡੀਓ ਵਾਇਰਲ ਹੋਈ ਜਿੱਥੇ ਤੁਸੀਂ ਇਹ ਕਹਿੰਦੇ ਹੋ ਕਿ ਮੇਰੇ ਹਸਬੈਂਡ ਨੂੰ ਮੈਂ ਕਿਹਾ ਵੀ ਕਈ ਵਾਰੀ ਸਾਹਮਣੇ ਉੱਥੇ ਸਿੱਧੂ ਖੜਾ ਹੁੰਦਾ ਕੁੜਤਾ ਪਜਾਮਾ ਪਾਇਆ ਤੇ ਮੈਨੂੰ ਦਿਸਦਾ ਉਹ। ਇਹਦਾ ਮਜ਼ਾਕ ਬਹੁਤ ਬਣਿਆ ਕਿ ਇਹ ਕਿਵੇਂ ਹੋ ਸਕਦਾ।
ਹੋ ਸਕਦਾ ਪੱਥਰਾਂ ਚੋਂ ਰੱਬ ਪਾ ਲਿਆ ਲੋਕਾਂ ਨੇ। ਮੇਰੀ ਗੱਲ ਸੁਣੋ, ਤੁਸੀਂ ਹੋ, ਮੈਂ ਬਿਲਕੁਲ ਖਤਮ ਹੋ ਚੁੱਕੀ ਹਾਂ, ਮੇਰੇ ਘਰੇ ਰੋਟੀ ਨਹੀਂ ਹਨਾ, ਰੋਟੀ ਪੱਕਦੀ ਆ, ਮਤਲਬ ਵੀ ਮੈਂ ਬਿਲਕੁਲ ਸਿੰਪਲ ਲਾਈਫ ਹੰਢਾ ਰਹੀ ਹਾਂ। ਉਧਰੋਂ ਮੇਰਾ ਬੱਚਾ ਵੀ ਬਿਮਾਰ ਸੀ, ਮੇਰਾ ਬ੍ਰਦਰ ਵੀ ਬਿਮਾਰ ਸੀ। ਜਦੋਂ ਸ਼ੁਭ ਨੇ ਨਾਂ ਲਿਆ ਹਨਾ ਜੀ, ਮੰਨ ਲਓ ਤੁਸੀਂ ਮੈਨੂੰ ਸਪੋਰਟ ਕੀਤੀ, ਮੈਨੂੰ ਦੁਬਾਰਾ ਤੁਸੀਂ ਜਸਵਿੰਦਰ ਬਰਾੜ ਬਣਾਤਾ, ਫਿਰ ਮੈਂ ਤੁਹਾਡਾ ਅਹਿਸਾਨ ਕਦੇ ਭੁੱਲੂ? ਮੈਂ ਤਾਂ ਚੌਵੀ ਘੰਟੇ ਤੁਹਾਨੂੰ ਅਸੀਸਾਂ ਦੇਊ। ਹਾਲਾਂਕਿ ਮੈਂ ਬਹੁਤ ਵਾਰ ਜਾਂਦੀ ਹਾਂ, ਮੈਂ ਇਹ ਕਮੈਂਟਾਂ ਤੋਂ ਡਰਦੀ ਮੈਂ ਫੋਟੋ ਪਾਉਣੋਂ ਹੀ ਹਟ ਗਈ।
ਕਾਹਦੀ ਫੋਟੋ?
ਵੀ ਮੈਂ ਜਦੋਂ ਘਰੇ ਜਾਂਦੀ ਹਾਂ ਮੈਂ ਫੋਟੋ ਪਾਉਣੋਂ ਹੀ ਹਟ ਗਈ। ਮੈਂ ਕਿਹਾ ਲੋਕ ਫਿਰ ਕਹਿ ਦੇਣਗੇ ਫੇਮ ਲੈਣ ਦੀ ਮਾਰੀ ਫੋਟੋ ਪਾਉਂਦੀ, ਫੇਮ ਲੈਣ ਦੀ ਮਾਰੀ ਫੋਟੋ ਪਾਉਂਦੀ। ਜੇ ਆਪਾਂ ਰਿਸਪੈਕਟ ਨਹੀਂ ਕਰਦੇ ਫਿਰ ਕਹਿਣਗੇ ਇਹ ਨੁਗਰੀ ਹੈ, ਇਹ ਰਿਸਪੈਕਟ ਨਹੀਂ ਕਰਦੀ। ਜੇ ਮੈਂ ਰਿਸਪੈਕਟ ਕਰਦੀ ਹਾਂ ਵੀ ਮੈਂ ਤਾਂ ਕਰੂੰ, ਸਾਰੀ ਜ਼ਿੰਦਗੀ ਕਰੂੰ। ਮੈਨੂੰ ਫੇਮ ਲਈ ਕਹਿ ਦੇਣ, ਮੈਨੂੰ ਜੋ ਮਰਜ਼ੀ ਕਹਿ ਦੇਣ ਵੀਰ ਜੀ, ਮੈਂ ਸਿੱਧੂ ਦੀ ਰਿਸਪੈਕਟ ਕਰਦੀ ਹਾਂ, ਕਰਦੀ ਰਹੂੰਗੀ ਜਦ ਤੱਕ ਅਰਥ।